ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਕੀ ਕਰਨਾ ਨਹੀਂ ਹੈ ਤੇਰਾ?
ਉਹ ਮੈਂ ਤਾਂ ਚਾਰ ਕੁ ਮਿਰਚਾਂ ਤੋੜ ਕੇ ਲੈ ਕੇ ਆਉਂਦੀ ਹਾਂ। ਅੱਜ ਸਬਜ਼ੀ ਜੀ ਤਾਂ ਰਮਾਤੀ, ਊਂ ਤਾਂ ਗਮਾਰੇ ਦੀਆਂ ਫਲੀਆਂ ਹੋਈਆਂ ਪਈਆਂ ਸੀਆਂ।
ਹੂੰ
ਮੈਂ ਕਿਹਾ ਚੱਲ ਤੋੜ ਲੈਨੀ ਆ, ਉਹ ਫਿਰ ਰਮਾਤੀ, ਲਾਈਟ ਆ ਰਹੀ ਸੀ ਨਾ ਮੋਟਰਾਂ ਵਾਲੀ।
ਹੂੰ ਹਾਂ, ਗੱਲ ਤਾਂ ਤੇਰੀ ਠੀਕ ਹੈ। ਲੈ ਹਾਂ, ਮਿਰਚਾਂ ਵੀ ਬਲਾਈ ਲੱਗ ਰਹੀਆਂ ਨੇ।
ਹੋਰ ਮਿਰਚਾਂ ਤੋੜ ਲੈਨੀ ਆ ਚਾਰ ਕੁ ਮੈਂ ਕਿਹਾ।
ਲੈ ਮੈਂ ਤਾਂ ਤੇਰੀ ਮਾਂ ਕੋਲੇ ਆਈ ਸੀ, ਹਫ਼ਤਾ ਕਹਿ ਕੇ ਪੈਸੇ ਲੈ ਕੇ ਆਈ ਸੀ, ਮੁੜ ਕੇ ਨਹੀਂ ਗਈ ਪੈਸੇ ਦੇਣ।
ਮਾਸੀ ਇਹ ਤਾਂ ਐਂ ਕਰਦੀ ਆ, ਜੀਤੋਂ ਫੜ ਲੈਂਦੀ ਆ। ਮੇਰੀ ਗੱਲ ਸੁਣ, ਇਹਦੇ ਕੋਲੇ ਕੁਛ ਹੈ ਨਹੀਂਗਾ।
ਹੂੰ
1500 ਰੁਪਈਆ ਪੈਨਸ਼ਨ ਦਾ ਆਉਂਦਾ, ਆਪਦੀ ਰੱਖਦੀ ਆ ਕੋਲੇ, ਗੋਜੀ ਰੱਖਦੀ ਆ। ਦਵਾਈ ਬੂਟੀ ਅਸੀਂ ਦਵਾਉਂਦੇ ਆ ਲੋਕਾਂ ਕੋਲੇ। ਹਲੇ ਕਹਿ ਦਿੰਦੀ ਆ ਮੈਨੂੰ ਮੁੰਡਾ ਤੇ ਬਹੂ ਦਵਾਈ ਨਹੀਂ ਦਵਾਉਂਦੇ। ਹੋਰ ਦੱਸ ਅਸੀਂ ਕੀ ਕਰੀਏ? ਕੱਪੜਾ ਲੀੜਾ ਤਾਂ ਸਮਿਆ ਦਿੰਨੇ ਆਂਗੇ। ਇਹ ਤਾਂ ਐਂ ਕਰਦੀ ਹੈਗੀ। ਹੁਣ ਸਾਰਾ ਕੁਛ ਆ ਇਹਦੇ ਕੋਲੇ, ਆਹ ਦੇਖ ਲੈ। ਹੁਣ ਡਾਕਟਰ ਆਇਆ ਸੀ, ਦਵਾਈ ਅਸੀਂ ਦਵਾਤੀ, ਕਹਿੰਦੀ ਮੇਰੇ ਕੋਲ ਤਾਂ ਪੁੱਤ ਪੈਸਾ ਹੈ ਨਹੀਂਗਾ।
ਫਿਰ ਪੁੱਤ ਧਾਰ ਸਦਾ ਦਾ ਤਾਂ ਹੱਕ ਹੀ ਹੈ ਮੋੜਨ ਦਾ।
ਲੈ ਇਹਦੇ ਵਾਸਤੇ ਚੰਗੀ ਗੱਲ ਆ ਨਾ। ਇਹਨੇ ਕੀ ਕੀਤਾ ਸੀ ਪੈਸਿਆਂ ਦਾ?
ਕੀ ਪਤਾ ਮੈਨੂੰ।
ਮੈਨੂੰ ਐ ਲੱਗਦਾ ਕੁੜੀ ਜੀ ਨੂੰ ਦੇ ਕੇ ਆਈ ਹੋਣੀ
ਇਹੀ ਗੱਲ ਹੋਊਗੀ।
ਉਹ ਪੈਨਸ਼ਨ।
ਮੈਂ ਤਾਂ ਕਹਿੰਦੀ ਲੋੜ ਹੈ ਘਰੇ, ਐ ਕਹਿ ਕੇ ਲਿਆਈ ਸੀ।
ਕੋਈ ਲੋੜ ਨਹੀਂ ਘਰੇ, ਅਸੀਂ ਦੱਸ ਕੀ ਕਰਵਾਉਣੇ ਨੇ ਪੈਸੇ, ਸਾਡੇ ਕੋਲੇ ਰੱਬ ਦਾ ਦਿੱਤਾ ਸਾਰਾ ਕੁਛ ਹੈਗਾ।
ਚੱਲ ਮੈਂ ਪੁੱਛਾਂ ਜਾ ਕੇ ਫਿਰ।
ਹਾਂ ਤੂੰ ਕਰ ਲੈ ਗੱਲ ਮਾਸੀ, ਮੈਂ ਆਉਣੀ ਆ, ਚਾਰ ਕੁ ਮਿਰਚਾਂ ਲਿਆਵਾਂ।
ਚੱਲ ਚੱਲ ਮੈਂ ਪੁੱਛਦੀ ਹਾਂ ਭਲਾ ਕੀ ਕਹਿੰਦੀ ਹੈ।
ਲੈ ਦੇਖ ਲੈ ਕੀ ਹਾਲ ਕਰਦੀ ਐ। ਹੁਣ ਮੌਜ ਨਾਲ ਉਹ ਪਈ ਆ, ਚੱਚਰ ਧਾਰੀ ਜਾਂਦੀ ਆ, ਕਹਿੰਦੀ ਮੈਂ ਤਾਂ ਬਿਮਾਰ ਹੋ ਗਈ, ਪਤਾ ਨਹੀਂ ਸਿਰ ਦੁਖਦਾ ਮਾੜਾ ਮੋਟਾ, ਪਤਾ ਨਹੀਂ ਨਾ।
ਲੈ ਆ ਪਈ ਹੈ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ, ਹੋ ਗਈ ਮੈਂ ਠੀਕ ਹੈ?
ਠੀਕ ਹੈ, ਵਧੀਆ। ਮੈਂ ਤਾਂ ਪੈਸਿਆਂ ਨੂੰ ਆਈ ਸੀ ਭੈਣੇ।
ਪੈਸੇ ਭੈਣੇ ਕਿੱਥੇ ਨੇ? ਬਸ ਪੈਸੇ ਮੈਨੂੰ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਹੈਗਾ।
ਲੈ ਪੈਸੇ ਤਾਂ ਤੈਨੂੰ ਦੇਣੇ ਹੀ ਪੈਣਗੇ ਭੈਣੇ, ਕਿਵੇਂ ਲੈ ਕੇ ਆਈ ਸੀ ਉਵੇਂ ਹੀ ਦੇ।
ਮੈਂ ਪੈਸੇ ਭੈਣੇ ਦੇ ਮੁੱਕਰਦੀ ਨਹੀਂ, ਮੈਂ ਬਿਮਾਰ ਹੋ ਗਈ, ਉਹ ਬਿਮਾਰ ਤੇ ਲੱਗਿਆ ਕੇ ਸਰਕਾਰੀ ਚ ਗਈ, ਦੇਵਗਾ ਨੂੰ ਪੈਸਾ ਨਹੀਂ ਕੋਲੇ।
ਲੈ ਆਹ ਦੇਖ ਮੇਰਾ ਐਡਾ ਗਿੱਟਾ ਹੋ ਰਿਹਾ, ਹੁਣ ਮੈਂ ਟੀਕਾ ਲਵਾ ਕੇ ਹਟੀ ਹਾਂ।
ਫਿਰ ਕੋਈ ਸ਼ਰੀਕਾ ਤਾਂ ਨਹੀਂ ਭੈਣੇ, ਜਿੱਦੇ ਆ ਕੇ ਮੈਂ ਤੈਨੂੰ ਉੱਥੇ ਫੜਾ ਦੂੰਗੀ।
ਫਿਰ ਤੂੰ ਉਹ ਗੱਲ ਤੇ ਤਾਂ ਨਹੀਂ ਰਹੀ ਭੈਣੇ, ਕਿਵੇਂ ਤੂੰ ਕਹਿ ਕੇ ਆਈ ਸੀ ਉਵੇਂ ਪੈਸੇ ਨਹੀਂ ਦੇ ਕੇ ਆਈ।
ਭੈਣੇ ਹੁਣ ਮੈਨੂੰ ਕਿਹੜਾ ਪਤਾ ਮੈਂ ਬਿਮਾਰ ਹੋ ਜੂੰਗੀ, ਮੈਂ ਮੇਰੀ ਬਿਮਾਰੀ ਚ ਲਾ ਕੇ ਦੱਸਾਂ ਦੇ ਪੈਸੇ।
ਐਂ ਤਾਂ ਨਹੀਂ ਭੈਣੇ ਸਰਦਾ ਕਹਿ ਕੇ, ਫਿਰ ਪੈਸੇ ਤਾਂ ਦੇਣੇ ਹੀ ਪੈਣਗੇ।
ਪੈਸੇ ਤਾਂ ਭੈਣੇ ਦੇਊਂਗੀ ਮੈਂ, ਮੁੱਕਰਦੀ ਨਹੀਂ ਕੋਈ, ਮੈਂ ਪਿੰਡੋਂ ਨਹੀਂ ਜਾਂਦੀ ਤੇਰੇ ਪੈਸਾ ਪਿੱਛੇ, ਫੇਰ ਕਿਹੜਾ ਮੈਨੂੰ ਲੋੜ ਨਹੀਂ।
ਲੈ ਨਾ ਦਾਲ ਦਿੱਤੀ ਨਾ ਕੁੱਡਰ ਕਹਾਇਆ।
ਨਾ ਬੇਬੇ ਤੂੰ ਕਦੋਂ ਲੈ ਕੇ ਆਈ ਸੀ ਪੈਸੇ? ਤੈਨੂੰ ਕੀ ਲੋੜ ਪੈ ਗਈ ਸੀ?
ਪੁੱਤ ਮੈਨੂੰ ਲੋੜ ਪੈ ਗਈ ਸੀ, ਬੁੜੀਆਂ ਦੇ ਸੌ ਪੜਦੇ ਹੁੰਦੇ ਨੇ।
ਅੜਦੇ ਹੁੰਦੇ ਨੇ, ਕੋਈ ਗੱਲ ਆ, ਸਰੀਕੇ 'ਚ ਮੂੰਹ ਨੀਵਾਂ ਕਰਵਾਉਣੀ ਆ ਸਾਡਾ।
ਨਾ ਭੈਣੇ ਉਹ ਗੱਲ ਤਾਂ ਨਹੀਂ ਰਹੀ ਪੁੱਤ, ਜਿਹੜੇ ਮੂੰਹ ਇਹ ਲੈ ਕੇ ਆਈ ਸੀ ਉਹੀ ਮੂੰਹ ਦੇ ਕੇ ਆਉਂਦੀ ਪੈਸੇ।
ਚੱਲ ਕੋਈ ਨਹੀਂ ਮਾਸੀ, ਇਹ ਤਾਂ ਜਈ ਜੀ ਹੈਗੀ ਹੈਗੀ ਆ, ਅਸੀਂ ਦੇ ਦਾਂਗੇ। ਬੇਬੇ ਐਵੇਂ ਨਹੀਂ ਲੈ ਲੈ ਕੇ ਆਉਂਦਾ, ਤੈਨੂੰ ਕੁਛ ਮਿਲਦਾ ਨਹੀਂ ਘਰੋਂ?
ਕੋਈ ਨੀ ਪੁੱਤ, ਕੁੜੀ ਆ ਗਈ ਸੀ ਉੱਥੇ, ਮੈਂ ਇਹਨੂੰ ਮੇਰੇ ਦੱਸ ਉੱਥੋਂ ਮੈਂ ਪੁੱਛਿਆ ਨਹੀਂ, ਮੈਂ ਕਿਹਾ ਲਗਾ ਕੁੜੀ ਨੂੰ ਪਾ ਦਿੰਦੀ ਆ, ਵਿਚਾਰੀ ਗਲ ਪੈ ਗਈ।
ਨਾ ਮੇਰੀ ਗੱਲ ਸੁਣ, ਕੁੜੀ ਨੂੰ 1000 ਰੁਪਏ ਤਾਂ ਅਸੀਂ ਨੇ ਦਿੱਤਾ ਗਾ।
ਚੱਲ ਮਾਂ ਪਿਓ ਵੀ ਦੇ ਹੀ ਦਿੰਦਾ ਪੁੱਤ, ਤੁਸੀਂ ਆਪਦੇ ਥਾਂ ਮੈਂ ਆਪਦੇ ਥਾਂ।
ਚੱਲ ਕੋਈ ਨਹੀਂ ਮਾਸੀ, ਅਸੀਂ ਦੇ ਦਾਂਗੇ ਤੈਨੂੰ ਪੈਸੇ, ਕੋਈ ਨਹੀਂ ਉਹਨਾਂ ਨੂੰ ਆ ਜਾਣ ਦੇ, ਮੈਂ ਲੈ ਕੇ ਦੇ ਦੂੰਗੀ।
ਹੋਰ ਭੈਣੇ ਪਾਣੀ ਲਿਆਵਾਂ?
ਬਸ ਪੀ ਲਿਆ ਪਾਣੀ ਭੈਣੇ।
ਚਾਹ ਬਣਾ ਲੈਣੀ ਆ।
ਨਾ ਬਸ, ਲੋੜ ਨਹੀਂ ਮੈਨੂੰ ਤਾਂ ਚਾਹ ਦੀ। ਪਰ ਉਹ ਗੱਲ ਨਹੀਂ ਰਹੀ।
ਚੱਲ ਕੋਈ ਨਹੀਂ ਮਾਸੀ, ਚੱਲ ਕੋਈ ਨਹੀਂ ਮਾਸੀ, ਤੁਸੀਂ ਐਵੇਂ ਗੁੱਸਾ ਨਾ ਕਰੋ। ਹੁਣ ਇਹ ਤੋਂ ਬਾਅਦ ਨਾ ਲਿਆਈ ਹੈਗੀ ਇਹ ਪੈਸੇ।
ਪਰ
ਇਹਦੇ ਬਾਅਦ ਭੈਣੇ ਮੈਂ ਦੰਦੀ ਨਹੀਂ ਪੈਸੇ ਇਹਨੂੰ।
ਮੈਂ ਲਿਆਉਂਦੀ ਰਹੂੰ, ਕਾਹਨੂੰ ਰੱਬ ਦਵਾਵੇ। ਆਹ ਦੇਖ ਲੈ ਕਿਵੇਂ ਬੇਇੱਜ਼ਤੀ ਕਰਦੀ ਹੈ ਮੇਰੀ ਆ ਕੇ।
ਮੈਂ ਬੇਇੱਜ਼ਤੀ ਕਰਾਂ ਨਾ, ਜੇ ਤੂੰ ਉਹੀ ਮੂੰਹ ਕਿਵੇਂ ਲੈ ਕੇ ਆਈ ਸੀ ਉਵੇਂ ਫੜਾ ਕੇ ਆਉਂਦੀ।
ਚੱਲ ਕੋਈ ਨਹੀਂ ਮਾਸੀ, ਤੁਸੀਂ ਲੜੋ ਨਾ ਐਵੇਂ।
ਮੈਨੂੰ ਕੀ ਲੋੜ ਤੀ? ਮੈਂ ਧੁੱਪੇ ਧੁੱਪੇ ਆਈ ਆਂ।
ਫੜਾ ਦੂੰਗੀ ਭੈਣੇ, ਇਹ ਪੈਨਸ਼ਨ ਆਊਗੀ ਮੈਂ ਤੈਨੂੰ ਉਵੇਂ ਦੇ ਦੂੰ ਪੈਸੇ। ਅਗਲੇ 2 ਮਹੀਨੇ ਪੈਨਸ਼ਨ ਮਿਲ ਜੂ ਮੈਨੂੰ।
ਚੱਲ ਮੈਨੂੰ ਨਾ ਹੁਣ ਦੂਜੀ ਵਾਰ ਮੱਚਣਾ ਪਵੇ ਧੁੱਪੇ।
ਮੈਂ ਘਰੇ ਹੀ ਫੜਾ ਆਉਂਗੀ।
ਠੀਕ ਹੈ।
ਤੂੰ ਕਿਹੜਾ ਤੂੰ ਕੰਮ ਨਹੀਂ ਕਰਦੀ ਧੁੱਪੇ ਮੱਚਣ ਨੂੰ।
ਬੇਇੱਜ਼ਤੀ ਕਰਾ ਕੇ ਰੱਖ ਰੱਖੀ।
ਦੇਖ ਲੈ ਇਹ ਬੋਲਦੀ ਹੈ ਚਾਵਲ ਸਾਹਿਬ, ਇੰਨਾ ਨਹੀਂ ਦੇਣ ਵਾਲਾ ਤਾਂ ਸਭ ਨਹੀਂ ਹੁੰਦਾ ਗਾ। ਇਹਨੇ ਕਿਸੇ ਦੇ ਦੇਣੇ ਨਹੀਂ ਪੈਸੇ, ਮੈਨੂੰ ਕਹਿੰਦੀ ਹੈਗੀ। ਦੇਖ ਲੈ।